ਅੱਜ ਲੁਧਿਆਣੇ ਡੀਸੀ ਦਫ਼ਤਰ ਦੇ ਬਾਹਰ ਆਸ਼ਾ ਵਰਕਰਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸੈਂਕੜੇ ਸੰਖਿਆ ਦੇ ਵਿੱਚ ਪਹੁੰਚੇ ਆਸ਼ਾ ਵਰਕਰਾਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਸਰਕਾਰ ਉੱਪਰ ਵਾਅਦੇ ਨਾ ਪੂਰੇ ਕਰਨ ਦਾ ਦੋਸ਼ ਵੀ ਲਾਇਆ। ਇਸ ਦੌਰਾਨ ਉਹਨਾਂ ਨੇ ਦੋਸ਼ ਲਾਉਂਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਆਸ਼ਾ ਵਰਕਰਾਂ ਦੀ ਰਿਟਾਇਰੀ ਦੀ ਉਮਰ 58 ਸਾਲ ਕੀਤੀ ਹੈ, ਜੋ ਸਰਕਾਰ ਦਾ ਇੱਕ ਤਾਨਾਸ਼ਾਹੀ ਫੈਸਲਾ ਹੈ, ਜਿਸ ਦਾ ਉਹ ਸਖਤ ਤੌਰ ਤੇ ਵਿਰੋਧ ਕਰਦੇ ਰਹਿਣਗੇ।
ਮੇਰਾ ਨਾਮ ਕਮਲਜੀਤ ਕੌਰ, ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਜੀ ਜੀ ਜੀ, ਅੱਜ ਜਿਹੜਾ ਡੀਸੀ ਦਫ਼ਤਰ ਧਰਨਾ ਕਿਸ ਵਾਸਤੇ ਲਾਇਆ ਗਿਆ?
ਸਰ, ਇਹ ਡੀਸੀ ਦਫ਼ਤਰ ਧਰਨਾ ਅਸੀਂ ਇਸ ਕਰਕੇ ਲਗਾਇਆ, ਜਿਹੜਾ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਬੜੀਆਂ ਗੰਦੀਆਂ ਹੋ ਚੁੱਕੀਆਂ ਨੇ। ਇਹ ਆਸ਼ਾ ਵਰਕਰ ਦੇ ਉੱਤੇ ਇਸ ਤਰ੍ਹਾਂ ਕੁਹਾੜਾ ਚਲਾ ਰਿਹਾ ਜਿਵੇਂ ਕਿ ਆਮ ਬੰਦਾ ਬਿਲਕੁਲ ਵੀ ਮਤਲਬ ਸੇਫ ਨਹੀਂ ਹੈ ਇੱਥੇ।
ਜੀ
ਤੇ ਆਸ਼ਾ ਵਰਕਰ ਦੀ ਜਿਹੜੀ ਏਜ ਆ, ਇਹਨਾਂ ਨੇ ਲਿਮਟ ਏਜ ਰੱਖਤੀ ਹੈ। ਜਦੋਂ ਇਹਨਾਂ ਨੇ ਸਾਨੂੰ ਭਰਤੀ ਕੀਤਾ ਸੀ, ਉਸ ਟਾਈਮ ਇਹਨਾਂ ਨੇ ਕੋਈ ਏਜ ਦਾ ਕੋਈ ਲਿਮਟ ਕੋਈ ਨਹੀਂ ਸੀ ਰੱਖੀ।
ਜੀ।
40-40 ਸਾਲ ਦੀਆਂ ਆਸ਼ਾ ਵਰਕਰ ਜਿਹੜੀਆਂ ਭੈਣਾਂ ਸੀ ਮੇਰੀਆਂ, ਉਹ ਭਰਤੀ ਕੀਤੀਆਂ। ਤੇ ਹੁਣ ਇਹਨਾਂ ਨੇ ਇੱਕਦਮ ਹੀ ਜਿਹੜਾ ਸਾਡੇ ਤੇ ਅਟੈਕ ਕੀਤਾ, ਇਹਨਾਂ ਨੂੰ ਖਮਿਆਜਾ ਬਹੁਤ ਬੁਰੀ ਤਰ੍ਹਾਂ ਭੁਗਤਣਾ ਪੈ ਸਕਦਾ ਆ, ਕਿਉਂਕਿ ਸਾਨੂੰ ਜਿਹੜਾ ਆ ਵਾਰ-ਵਾਰ ਇਹ ਸਾਨੂੰ ਸਤਾ ਰਹੇ ਆ। ਕਦੇ ਸਾਡੇ ਇਨਸੈਂਟਿਵ ਕੱਟਦੇ ਆ, ਕਦੇ ਸਾਡੇ ਮਤਲਬ ਏਜ ਦਾ ਪੰਗਾ ਪਾ ਰਹੇ ਆ। ਜਦੋਂ ਇਹ ਸਰਕਾਰਾਂ ਆਈਆਂ ਸੀ, ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਜਿਹੜਾ ਇਨਸੈਂਟਿਵ ਆ, ਉਹ ਤੁਹਾਡਾ ਜਿਹੜਾ ਡਬਲ ਕੀਤਾ ਜਾਊਗਾ। ਇਹਨਾਂ ਨੇ ਆਂਦੇ ਸਾਰ ਸਾਡੇ ਇਨਸੈਂਟਿਵ ਵੀ ਕੱਟ ਦਿੱਤੇ ਨੇ। ਜਿਹੜੇ ਜੱਚਾ ਬੱਚਾ ਦੀ ਜਿਹੜੀ ਅਸੀਂ ਮੌਤ ਦਾ ਜਾਂ ਜਨਮ ਦਰ ਦਾ ਜਿਹੜਾ ਘਾਟਾ ਕੀਤਾ ਸੀ, ਤੇ ਹੁਣ ਉਹਦੇ ਇਨਸੈਂਟਿਵ ਸਾਡੀ ਵਜ੍ਹਾ ਨਾਲ ਇਹ ਮਤਲਬ ਕੰਮ ਹੋਇਆ ਸੀ, ਸਾਡੀ ਵਜ੍ਹਾ ਨਾਲ ਇਹਨਾਂ ਨੇ ਇਹ ਹੁਣ ਇਹ ਇਨਸੈਂਟਿਵ ਕੱਟ ਕੇ ਇਹਨਾਂ ਨੇ ਇਹ ਕੰਮ ਖਰਾਬ ਕੀਤਾ ਆ, ਕਿਉਂਕਿ ਆਸ਼ਾ ਵਰਕਰ ਜਿਹੜੀ ਆ, ਇਹ ਘਰ ਘਰ ਜਾ ਕੇ ਸਾਰੇ ਜਨਮ ਤੋਂ ਲੈ ਕੇ ਮੌਤ ਤੱਕ ਦਾ ਸਾਰਾ ਰਿਕਾਰਡ ਆਸ਼ਾ ਵਰਕਰ ਰੱਖਦੀ ਆ। ਇਹਨਾਂ ਨੇ ਜਿਹੜੇ ਸਾਡੇ ਇਨਸੈਂਟਿਵ ਕੱਟਿਆ, ਉਹ ਇਹਨਾਂ ਨੂੰ ਬਹਾਲ ਕਰਨੇ ਪੈਣੇ ਆ। ਜੇ ਨਾ ਇਹਨਾਂ ਨੇ ਕੀਤੇ ਤਾਂ ਸਾਡਾ ਹੋਰ ਵੀ ਤਿੱਖਾ ਸੰਘਰਸ਼ ਹੋ ਸਕਦਾ। ਤੇ ਉਸ ਤੋਂ ਬਾਅਦ ਅਗਰ ਇਹਨਾਂ ਨੇ ਹੁਣ ਸਾਡਾ ਨਾ ਕੋਈ ਹੱਲ ਕੀਤਾ ਤੇ ਇਹਨਾਂ ਨੂੰ ਭਗਵੰਤ ਮਾਨ ਜੀ ਇਹ ਸੁਣ ਲੈਣ, ਜਿਵੇਂ ਇਹਨਾਂ ਨੇ ਹੁਣ ਕਹਿੰਦੇ ਸੀ ਨਾ 13-0 ਹੋਊਗੀ, ਇਹਨਾਂ ਦੀ ਹੁਣ 3-0 ਹੋਈ ਆ ਤੇ ਹੁਣ ਇਹਨਾਂ ਦੀ 0-0 ਹੋਊਗੀ ਪੰਜਾਬ ਦੇ ਵਿੱਚ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਨੈਕਸਟ ਸਟੈਪ ਤੁਹਾਡਾ ਹੁਣ ਅਗਲਾ ਕੀ ਹੈ?
ਨੈਕਸਟ ਸਟੈਪ ਸਾਡਾ ਹੈਗਾ ਧਰਨਾ। ਜਲੰਧਰ ਵਿਖੇ ਅਸੀਂ ਧਰਨਾ ਰੱਖਾਂਗੇ। ਜਲੰਧਰ ਬੈਠੇ ਹੋਏ ਨੇ ਉਹ, ਜਲੰਧਰ ਸਾਡਾ ਧਰਨਾ ਹੋਊਗਾ। ਅਗਰ ਉੱਥੇ ਵੀ ਸਾਡੀ ਕੋਈ ਮੰਗ ਇਹਨਾਂ ਨੇ ਨਾ ਮੰਨੀ ਤਾਂ ਸਾਡਾ ਅਸੀਂ ਚੰਡੀਗੜ੍ਹ ਤੱਕ, ਦਿੱਲੀ ਤੱਕ ਅਸੀਂ ਪਹੁੰਚਾਂਗੇ। ਸੈਂਟਰ ਗੌਰਮੈਂਟ ਨੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਕੀਤੀ ਆ। ਸੈਂਟਰ ਗੌਰਮੈਂਟ ਵੀ ਸਾਡੇ ਜਿਹੜੇ ਬਣਦੇ ਹੱਕ ਆ, ਉਹ ਨਹੀਂ ਦੇ ਰਹੀ। ਇਹਨਾਂ ਨੇ ਰਲ ਮਿਲ ਕੇ ਭੁਗਤੇ, ਰਲੀ ਮਿਲੀ ਭੁਗਤ ਇਹਨਾਂ ਦੀ ਜਿਹੜੀ ਹੈ। ਸਾਡੇ ਨਾਲ ਇੰਨਾ ਅਤਿਆਚਾਰ ਸਾਡੇ ਤੇ ਕਰ ਰਹੇ ਆ। ਕੀ ਆਸ਼ਾ ਵਰਕਰ ਕਿੰਨੀ ਕੁ ਤਨਖਾਹ ਲੈ ਰਹੀ ਆ? ਸਿਰਫ 2500 ਰੁਪਏ ਇਨਸੈਂਟਿਵ ਦੇ ਵਿੱਚ ਇਹਨਾਂ ਨੇ ਸਾਨੂੰ 2500 ਰੁਪਏ ਵਿੱਚ ਖਰੀਦ ਲਿਆ ਹੋਇਆ ਆ। ਸਾਡੇ ਤੇ ਇੰਨਾ ਅਤਿਆਚਾਰ ਨਹੀਂ ਚੱਲੂਗਾ, ਅਸੀਂ ਨਹੀਂ ਚੱਲਣ ਦੇਵਾਂਗੇ। ਸਾਡੀਆਂ ਭੈਣਾਂ ਜਿਹੜੀਆਂ 58 ਸਾਲ ਦੀ ਏਜ ਇਹਨਾਂ ਨੇ ਰਿਟਾਇਰਮੈਂਟ ਕੀਤੀ ਆ, ਉਹ ਘੱਟੋ ਘੱਟ 65 ਸਾਲ ਦੀ ਏਜ ਕੀਤੀ ਜਾਵੇ ਤੇ ਜਿਹੜੇ ਸਾਡੇ ਇਨਸੈਂਟਿਵ ਨੇ ਉਹ ਬਹਾਲ ਕੀਤੇ ਜਾਣ ਤੇ ਜਿਹੜਾ ਸਾਡਾ 2500 ਰੁਪਈਆ ਜਿਹੜਾ ਭਗਵੰਤ ਮਾਨ ਜੀ ਨੇ ਕਿਹਾ ਸੀ, ਉਹ ਸਾਡਾ ਡਬਲ ਕੀਤਾ ਜਾਵੇ। ਇਹ ਅਸੀਂ ਰਿਕੁਐਸਟ ਕਰਦੇ ਹਾਂ। ਅਗਰ ਸਾਡੀ ਇਹ ਰਿਕੁਐਸਟ ਨਾ ਮੰਨਣਗੇ ਤਾਂ ਬਹੁਤ ਵੱਡੇ ਲੈਵਲ ਤੇ ਧਰਨੇ ਹੋਣਗੇ।
ਮੇਰਾ ਨਾਮ ਕਸ਼ਮੀਰ ਕੌਰ, ਜਨਰਲ ਸਕੱਤਰ ਪੰਜਾਬ ਨਰੋਲ ਆਸ਼ਾ ਯੂਨੀਅਨ ਪੰਜੋਲਾ ਗਰੁੱਪ।
ਜੀ ਜੀ, ਅੱਜ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਕੀ?
ਤੇ ਡੀਸੀ ਦਫ਼ਤਰ ਦੇ ਬਾਹਰ ਅਸੀਂ ਇਸ ਕਰਕੇ ਧਰਨਾ ਲਗਾਇਆ ਜੀ ਕਿ ਅਸੀਂ ਆਸ਼ਾ ਵਰਕਰ ਰੀੜ੍ਹ ਦੀ ਹੱਡੀ ਵਜੋਂ ਜਾਣੇ ਜਾਂਦੇ ਹਾਂ ਪੰਜਾਬ ਸਰਕਾਰ ਦੇ ਹਸਪਤਾਲਾਂ ਦੇ ਵਿੱਚ, ਤੇ ਸਰਕਾਰ ਨੇ ਸਾਡੇ ਤੇ ਬਿਨਾਂ ਵਜ੍ਹਾ ਦਾ ਕੁਹਾੜਾ ਚਲਾਇਆ।
ਜੀ।
58 ਸਾਲ ਵਾਲੀਆਂ ਕੁੜੀਆਂ ਨੂੰ ਬਿਨਾਂ ਦੱਸੇ ਰਿਟਾਇਰਮੈਂਟ ਕਰਤਾ, ਖਾਲੀ ਹੱਥ ਭੇਜ ਦਿੱਤਾ। ਇਸ ਕਰਕੇ ਸਾਡੀਆਂ ਵਰਕਰਾਂ ਦੇ ਵਿੱਚ ਬਹੁਤ ਰੋਸ ਹੈ ਅਤੇ ਬਹੁਤ ਸਾਰੇ ਸਾਡੇ ਜੋ ਕੰਮਾਂ ਦੇ ਇਨਸੈਂਟਿਵ ਸੀ, ਉਹ ਕੱਟ ਲਏ ਗਏ, ਜਦ ਕਿ ਉਹ ਕੰਮ ਅਸੀਂ ਕਰਨੇ ਆ, ਉਹਨਾਂ ਦਾ ਮਾਣ ਭੱਤਾ ਸਾਡਾ ਕੱਟ ਦਿੱਤਾ ਗਿਆ ਅਤੇ ਵਧਾਉਣ ਦੀ ਬਜਾਏ ਭਗਵੰਤ ਮਾਨ ਸਰਕਾਰ ਨੇ ਸਾਡੇ 'ਤੇ ਇਸ ਕਟੌਤੀ ਦਾ ਕੁਹਾੜਾ ਚਲਾਇਆ ਅਤੇ 58 ਸਾਲ ਦੀ ਉਮਰ ਵਾਲੀਆਂ ਹਾਲੇ ਕੰਮ ਕਰ ਸਕਦੀਆਂ ਨੇ।
ਜੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ 65 ਸਾਲ ਤੱਕ ਦੀ ਉਮਰ ਕੀਤੀ ਜਾਵੇ ਸਾਡੀ ਅਤੇ ਸਾਡੀਆਂ ਵਰਕਰਾਂ ਕੰਮ ਕਰ ਸਕਦੀਆਂ ਨੇ।
ਜੀ, ਤੇ ਮੈਡਮ, ਤੁਹਾਡੀ ਕਿਸੇ ਨਾਲ ਵੈਸੇ ਸੀਨੀਅਰ ਅਧਿਕਾਰੀਆਂ ਨਾਲ ਜਾਂ ਕਿਸੇ ਐਮਐਲਏ ਨਾਲ ਗੱਲ ਹੋਈ ਅਜੇ ਤੱਕ?
ਹਾਂਜੀ, ਸਾਡਾ ਰਾਬਤਾ ਕਾਇਮ ਹੈ ਜੀ। ਇਸ ਤੋਂ ਬਾਅਦ ਅਸੀਂ ਜਲੰਧਰ ਧਰਨਾ ਲਾਵਾਂਗੇ ਜਿਮਨੀ ਚੋਣਾਂ ਵਿੱਚ ਅਤੇ ਉਸ ਤੋਂ ਬਾਅਦ ਜੇ ਸਾਡੀ ਫੇਰ ਵੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਡਾਇਰੈਕਟਰ ਸਾਹਿਬ ਦੇ ਚੰਡੀਗੜ੍ਹ ਧਰਨਾ ਲਾਵਾਂਗੇ ਅਤੇ ਇਸ ਤਰ੍ਹਾਂ ਜਿਵੇਂ ਜਿਵੇਂ ਸਰਕਾਰ ਸਾਡੀ ਨਹੀਂ ਗੱਲ ਸੁਣਦੀ, ਅਸੀਂ ਪਿੱਟ ਸਿਆਪਾ ਚੱਲਦਾ ਰਹੂਗਾ ਇਹਨਾਂ ਦਾ, ਕਿਉਂਕਿ ਕੰਮ ਬਹੁਤ ਜ਼ਿਆਦਾ ਨੇ ਅਤੇ ਨਿਗੂਣੇ ਜਿਹੇ ਭੱਤਿਆਂ 'ਤੇ ਕੰਮ ਕਰ ਰਹੇ ਸੀ।
ਜੀ।
ਦੁੱਗਣਾ ਕਰਨ ਦੀ ਬਜਾਏ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਇਹਨਾਂ ਨੇ ਸਾਡੇ 'ਤੇ ਨਵਾਂ ਹੀ ਕਾਨੂੰਨ ਲਾਗੂ ਕਰਤਾ, ਜਦ ਕਿ ਅਸੀਂ ਸਰਕਾਰ ਦੇ ਮੁਲਾਜ਼ਮ ਤਾਂ ਸਾਨੂੰ ਮੰਨਿਆ ਨਹੀਂ, ਮੁਲਾਜ਼ਮਾਂ ਵਾਲੀ ਰਿਟਾਇਰਮੈਂਟ ਸਾਨੂੰ ਦੇ ਦਿੱਤੀ ਵੀ 58 ਸਾਲ 'ਤੇ ਤੁਹਾਨੂੰ, ਉਹ ਵੀ ਖਾਲੀ ਹੱਥ ਚਲੇ ਜਾਓ।
ਜੀ।
20 ਸਾਲ ਦੀ ਸੇਵਾ ਕਰਨ ਦਾ ਸਾਨੂੰ ਆਹ ਖਮਿਆਜਾ ਭੁਗਤਣਾ ਪੈ ਰਿਹਾ।
ਜਦ ਸਰਕਾਰ ਆਈ ਸੀ, ਉਦੋਂ ਕਹਿ ਰਹੇ ਸੀ ਧਰਨੇ ਨੀ ਲੱਗਣ ਦੇਵਾਂਗੇ, ਆਸ਼ਾ ਵਰਕਰਾਂ ਨੂੰ ਪੱਕੇ ਕੀਤਾ ਜਾਵੇਗਾ। ਉਦੋਂ ਤਾਂ ਕੋਈ ਹਜੇ ਤੱਕ ਤਾਂ ਹੋਇਆ ਨਹੀਂ।
ਪਤਾ ਨਹੀਂ ਇਹ ਝੂਠੀ ਗੂੰਗੀ ਬੋਲੀ ਸਰਕਾਰ ਕਿੰਨੇ ਕੁ ਲੋਕਾਂ ਨੂੰ ਲਾਰੇ ਲਾਉਂਦੀ ਆ ਅਤੇ ਕਦੇ ਕਹਿੰਦੇ ਸੀ 25,000 ਨੂੰ ਕਰ ਦਿੱਤਾ। ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਤਾਂ ਕੁਛ ਦੇ ਨਹੀਂ ਰਹੇ ਇਹ, ਅਤੇ ਅੱਗੋਂ ਇਹ ਨਵੇਂ ਲਾਰੇ ਲੱਪੇ ਲਾ ਕੇ, ਕਟੌਤੀਆਂ ਕਰਕੇ ਸਾਡੀ ਰੋਜੀ ਰੋਟੀ 'ਤੇ ਕੁਹਾੜਾ ਚਲਾ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਮੇਨ?
ਸਾਡੀ ਮੰਗ ਹੈ ਜੋ 58 ਸਾਲ ਵਾਲੀਆਂ ਇਹਨਾਂ ਨੇ ਰਿਲੀਵ ਕੀਤੀਆਂ ਨੇ, ਉਹਨਾਂ ਦੀ ਉਮਰ 65 ਸਾਲ ਕੀਤੀ ਜਾਵੇ। ਜੋ ਇਹਨਾਂ ਨੇ ਇਨਸੈਂਟਿਵ ਕੱਟੇ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ ਅਤੇ 2500 ਰੁਪਏ ਨੂੰ ਦੁੱਗਣਾ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਸਿਖਰਾਂ 'ਤੇ ਜਾਊਗਾ।
ਹਾਂਜੀ, ਆਸ਼ਾ ਵਰਕਰਸ ਨੇ ਅੱਜ ਮੰਗ ਪੱਤਰ ਦਿੱਤਾ ਹੈ ਸੀਐਮ ਸਾਹਿਬ ਦੇ ਨਾਮ ਦਾ। ਉਹਨਾਂ ਦੇ ਇਸ਼ੂਜ਼ ਨੇ, ਇੱਕ ਤਾਂ ਇਸ਼ੂ ਹੈ ਕਿ ਜਿਹੜੀ ਐਗਜ਼ਿਟ ਏਜ ਹੈ ਉਹਨਾਂ ਦੀ 58 ਸਾਲ ਤੋਂ ਵਧਾ ਕੇ 65 ਸਾਲ ਕੀਤੀ ਜਾਏ, ਔਰ ਕਿਉਂਕਿ ਸਾਨੂੰ ਕੋਈ ਪੈਨਸ਼ਨ ਤਾਂ ਦਿੱਤੀ ਨਹੀਂ ਜਾਂਦੀ, ਹੌਸਲਾ ਅਫਜ਼ਾਈ ਲਈ ਕੋਈ ਲਮਸਮ ਅਮਾਉਂਟ ਦਿੱਤਾ ਜਾਏ ਜਦੋਂ ਸਾਨੂੰ ਐਗਜ਼ਿਟ ਸਰਵਿਸ ਤੋਂ ਸਾਨੂੰ ਮੁਕਤ ਕੀਤਾ ਜਾਂਦਾ ਹੈ। ਤੇ
ਸਰ, ਕੀ ਗੱਲਬਾਤ ਹੋਈ ਹੋਰ ਸਰ ਇਹਨਾਂ ਨਾਲ, ਕਿ ਕੋਈ ਨਾ ਮੰਗਾਂ ਪੁਰਾਣੀਆਂ ਰੁਕੀਆਂ ਹੋਈਆਂ ਨੇ?
ਮੈਂ ਉਹੀ ਗੱਲ ਹੀ ਕਰ ਰਿਹਾ ਨਾ, ਉਹੀ ਗੱਲ ਕਰ ਰਿਹਾ।
ਜੀ।
ਤੇ ਉਹਨਾਂ ਦੀਆਂ ਮੰਗਾਂ ਪਹਿਲੀ ਤਾਂ ਇਹ ਹੈ ਕਿ 58 ਸਾਲ 'ਚ ਸਾਨੂੰ ਰਿਟਾਇਰ ਕਰ ਰਹੇ ਨੇ, ਜਿਹੜਾ ਕਿ 65 ਸਾਲ ਉਮਰ ਹੋਣੀ ਚਾਹੀਦੀ ਹੈ। ਔਰ ਦੂਸਰਾ, ਜਦੋਂ ਸਾਨੂੰ ਰਿਟਾਇਰ ਕਰਦੇ ਨੇ ਉਸ ਸਮੇਂ ਕੋਈ ਲਮਸਮ ਅਮਾਉਂਟ ਸਾਨੂੰ ਕੰਪਨਸੇਸ਼ਨ ਕੁਛ ਨਾ ਕੁਛ ਦੇਣਾ ਚਾਹੀਦਾ। ਔਰ ਜੇਕਰ ਸਰਕਾਰ ਸਾਨੂੰ ਪੈਨਸ਼ਨ ਦੇ ਸਕੇ ਤਾਂ ਉਹਦੇ ਵਰਗਾ ਕੁਛ ਨਹੀਂ ਹੈ, ਪੈਨਸ਼ਨ ਦੇਣੀ ਚਾਹੀਦੀ ਹੈ। ਬਾਕੀ ਉਹ ਟਰੈਵਲਿੰਗ ਜਿਹੜੀ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਰਦੇ ਹੈ, ਉਸ ਵੇਲੇ ਉਹਨਾਂ ਨੂੰ ਟਰੈਵਲਿੰਗ ਅਲਾਉਂਸ ਕੁਛ ਦਿੱਤਾ ਜਾਣਾ ਚਾਹੀਦਾ ਹੈ। ਜਿਹੜੇ ਇਨਸੈਂਟਿਵ ਉਹਨਾਂ ਦੇ ਰੋਕ ਲਏ ਹੈ, ਉਹ ਇਨਸੈਂਟਿਵ ਇਹਨਾਂ ਨੂੰ ਵਾਪਸ ਮੁੜ ਤੋਂ ਮਿਲਣੇ ਚਾਹੀਦੇ ਨੇ। ਔਰ ਜਿਨ੍ਹਾਂ ਨੇ ANM GNM test pass ਕਰ ਲਿਆ, ਉਹਨਾਂ ਨੂੰ ਐਜ ਏ ਸਟਾਫ ਨਰਸ ਲਾਇਆ ਜਾਏ। ਇਹ ਸਾਰੇ ਇਹਨਾਂ ਦੇ ਇਸ਼ੂਜ਼ ਨੇ ਜਿਹੜੇ ਕਿ ਆਪਾਂ ਸੀਐਮ ਸਾਹਿਬ ਨੂੰ ਭੇਜ ਦਾਂਗੇ, ਔਰ ਇਹਨਾਂ ਦੀ ਜਲਦ ਸੀਐਮ ਸਾਹਿਬ ਜਦੋਂ ਵੀ ਆਉਂਦੇ ਉਹਨਾਂ ਨਾਲ ਮੀਟਿੰਗ ਫਿਕਸ ਕਰਾਵਾਂਗੇ।
ਪਿਛਲੇ ਸਾਲ ਮੀਟਿੰਗ ਦਾ ਵੀ ਟਾਈਮ ਲਿਆ ਸੀ ਪਰ ਮਿਲੇ ਨਹੀਂ, ਹੁਣ ਸਰ ਕਰਾ ਦੋਗੇ ਮੀਟਿੰਗ?
ਹਾਂਜੀ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਮੀਟਿੰਗ ਕਰਾ ਦਾਂਗੇ, ਠੀਕ ਹੈ।
Thank you.